ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਜੀ 10 ਵੱਜ ਗਿਆ ਸਵੇਰ ਦੇ, ਤੇ ਚਾਹ ਚੁ ਪੀ ਲਈ ਆ, ਨਹਾ ਨੂਹ ਲਿਆ ਵਾ, ਤੇ ਬਾਕੀ ਹੁਣ ਬਸ ਪ੍ਰਸ਼ਾਦਾ ਛਕਣਾ ਆ। ਪ੍ਰਸ਼ਾਦਾ ਛਕ ਕੇ ਤੇ ਅੱਜ ਜਾਣਾ ਸੀ ਜੀ, ਨਵੀਂ Activa ਲੈਣ ਜਾਣਾ ਸੀਗਾ। ਤੇ ਬਾਕੀ ਬੱਚੇ ਵੀ ਉੱਠ ਗਏ ਆ, ਖੇਡਣ ਲੱਗ ਪਏ ਆ ਸਵੇਰੇ ਸਵੇਰੇ ਬਾਹਰ ਨਿਕਲ ਕੇ। ਬਾਕੀ Activa ਲੈਂਦੇ ਆ ਵੀ ਉੱਥੇ ਟਾਈਮ ਲੱਗ ਜਾਂਦਾ ਆ, ਤੇ ਕੋਸ਼ਿਸ਼ ਇਹ ਆ ਵੀ ਅੱਜ ਮੈਂ ਪੇਂਟਿੰਗ ਵੀ ਸਟਾਰਟ ਉਹ ਕਰਨੀ ਆ, ਟਾਈਮ ਨਹੀਂ ਲੱਗਾ ਅੱਜ। ਤੇ ਚਲੋ ਕੱਲ੍ਹ ਛੁੱਟੀ ਹੈ ਵੈਸੇ, ਕੱਲ੍ਹ ਵੀ ਕਰਾਂਗੇ ਪੇਂਟਿੰਗ। ਗੁਰਬੀਰ ਉੱਠ ਕੇ ਡਿਆ ਰੋਣ। ਕੀ ਆ? ਤੁਸੀਂ ਨਵੇਂ ਹੋ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਠੀਕ ਹੈ ਜੀ। ਹਾਂ, ਹੋਰ ਪਾਣੀ ਚਾਹੀਦਾ ਹੈ? ਪਾਣੀ ਪੀਣਾ ਹੁਣ। ਕੀ ਗੱਲ, ਉਦਾਂ ਨਹੀਂ ਪੀਤਾ ਜਾਂਦਾ? ਇਧਰ ਹੈਲੋ ਕਰ, ਹੈਲੋ ਕਰ ਦੇ ਤੂੰ। ਕਿੱਧਰ ਹੈਗੀ ਆ? ਲਓ ਜੀ, Activa ਲੈਣ ਆਏ ਸੀ ਨਵੀਂ, ਤੇ ਕਲਰ ਪਸੰਦ ਆ ਗਿਆ, ਬਲੂ ਕਲਰ। ਆਹ ਦੇਖੋ, ਸੋਹਣਾ ਵਾ ਕਲਰ। ਕੁੜੀ ਨੇ ਲੈ ਲਈ ਆ Activa, colour ਸੋਹਣਾ ਵੈਸੇ, ਪਰਸ਼ੀਅਨ ਬਲੂ।
ਦੂਰੋਂ ਕਾਲਾ ਲੱਗਣਾ।
ਹਾਂ ਰੇ, ਸੋਹਣਾ ਕਲਰ ਹੈ ਜੱਚਦਾ। ਬਸ ਇਹ ਆ ਵੀ ਸ਼ੀਸ਼ੇ ਤੋਂ ਨਾ ਬਾਹਰ ਨਿਕਲ ਜੇ ਹੁਣ। ਲਓ ਜੀ, ਹੋ ਗਈ ਗੱਡੀ ਤਿਆਰ। ਧੋ ਧੂ ਕੇ ਦੇ ਕੱਪੜਾ ਮਾਰਨ। LED light ਵਾਲੀ ਹੈ ਇਹ, ਥੋੜ੍ਹੀ ਮਹਿੰਗੀ, ਇਹ ਮਹਿੰਗੀ ਥੋੜ੍ਹੀ, 3000 ਮਹਿੰਗੀ ਆ।
2700, 2700।
ਲਓ ਜੀ, ਆਵਾਜ਼ ਪੈ ਗਈ ਹੈ। ਕੱਢ ਰਹੀ ਪਰਸੋਂ। ਰੈਡੀ ਹੋਣ ਚੱਲੇ ਆ ਘਰ ਨੂੰ। ਭਗਵਤੀ ਹੋਂਡਾ ਵਾਲਿਆਂ ਦੀ।
ਹਾਂਜੀ ਗਾਇਜ਼, Activa ਹੀ ਲੈ ਆਏ ਆ ਤੇ ਕਲਰ ਪਸੰਦ ਆਇਆ ਇਹ ਬਲੂ ਕਲਰ, ਵਾਈਟ ਵੀ ਸੀਗਾ, ਬਲੈਕ ਹੀ, ਥੋੜਾ ਗ੍ਰੇਸ਼ ਜਿਹਾ ਵੀ ਸੀਗਾ ਇੱਕ, ਉਹ ਵੀ ਬਲੈਕ 'ਚ ਹੀ ਮੰਨ ਲਓ। ਇੱਕ ਸ਼ਾਈਨਿੰਗ ਵਾਲਾ, ਇੱਕ ਦੂਜਾ ਸੀਗਾ। ਪਰ ਸਾਨੂੰ ਬਲੂ ਕਲਰ ਪਸੰਦ ਆਇਆ, ਨਾਲੇ ਨਵਾਂ ਸੀਗਾ ਹਨਾ। ਤੇ ਬਾਕੀ ਦੱਸਿਓ ਕਮੈਂਟ ਕਰਕੇ, ਵਧੀਆ ਸੀਗਾ। ਹੁਣ ਤੇ ਲੈ ਆਏ ਆ, ਕੋਈ ਨਹੀਂ, ਹੁਣ ਇਹ ਕਿਹੜੀ ਵਾਪਸ ਹੋਣੀ ਹੁਣ। ਠੀਕ ਹੈ ਜੀ। ਬਾਕੀ ਅੱਜ ਯਾਰ ਟਾਈਮ ਬੜਾ ਲੱਗ ਗਿਆ ਉੱਥੇ, ਹੁਣ ਲੱਗੇ ਆ ਘੜੀ ਰੈਸਟ ਕਰਨ, ਬਾਕੀ ਸ਼ਾਮੀ ਬਣਾਉਂਦੇ ਆ ਵਲੌਗ। ਠੀਕ ਹੈ ਜੀ। ਅੰਗੂਠਾ ਕੱਢ ਲਾ ਹੁਣ ਮੂੰਹ ਚੋਂ।
ਮੇਰੀ ਚਾਹ ਬਣਾ ਦੇ।
ਕੱਢ ਲਾ ਅੰਗੂਠਾ ਮੂੰਹ ਚੋਂ। ਤਾਂ ਅੰਗੂਠਾ ਦਿਖਾ ਆਪਣਾ, ਅੰਗੂਠਾ ਦਿਖਾ ਦੇ, ਦਿਖਾ ਦੇ ਯਾਰ। ਇਹ ਅੰਗੂਠਾ ਨਹੀਂ ਛੱਡਦਾ ਇਹ ਕਦੇ। ਕੋਈ ਦੱਸੋ ਕੋਈ ਨੁਸਖਾ ਇਹਦੇ ਤੇ, ਹਰ ਇੱਕ ਚੀਜ਼ ਲਾ ਕੇ ਵੇਖ ਲਈ, ਕੌੜੀ ਤੇ ਕੌੜੀ ਇਹਦੇ ਅੰਗੂਠੇ ਨੂੰ। ਦਿਖਾ। ਹੂੰ ਦਿਆਂ ਕਰਨ। ਗੁਰਬੀਰ, ਹੈਲੋ ਕਰ ਦੇ। ਕਿਆ ਹੈਲੋ ਗਾਇਸ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਬੋਲ। ਹੈਲੋ ਗਾਇਸ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ 'ਚ। ਨਹੀਂ, ਉਹ ਤੇ ਵੇਖ ਲੈ, ਹੈਲੋ ਕਰਦੇ ਫਿਰ। ਹੈਲੋ। ਤੂੰ ਇੱਧਰ ਤੇ ਚੜੀ ਜਾਂਦਾ। ਲੈ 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 ਲੈ। ਹੈਲੋ ਗੁਰਬੀਰ। ਪਾਪੇ, ਪਾਪੇ ਓਏ। ਓ ਇੱਕ ਮਿੰਟ। ਜਸਲੀਨ ਦੀਦੀ। ਆਖਾਂ? ਕਿਹੜਾ ਆਖਾਂ? ਕਿਆ ਦੀਦੀ? ਦਾਦਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਉਹ ਕਾਂਤਾਰਾ ਮੂਵੀ 'ਚ ਕਿੱਦਾਂ ਕਰਦੇ ਹੋ? ਓ।
ਅੱਖਾਂ ਕਿੱਦਾਂ ਕਰਦੇ?
ਅੱਖਾਂ ਕਿੱਦਾਂ ਕਰਦੇ ਅੱਖਾਂ?
ਏਦਾਂ, ਏਦਾਂ ਗੁਰਬੀਰ, ਏਦਾਂ।
ਅੱਖਾਂ।
ਕਿੱਦਾਂ? ਏਦਾਂ।
ਬਣਾਇਆ ਅੱਜ? ਅੱਜ ਕੀ ਬਣਾਇਆ? ਕੀ ਖਵਾਉਣਾ ਮੈਨੂੰ?
ਅੱਜ ਮੂੰਗੀ ਮਸਰੀ ਦਾਲ।
ਲੈ, ਮੈਨੂੰ ਛੁੱਟੀ ਆ ਤੇ ਮੂੰਗੀ ਮਸਰੀ ਬਣਾ ਲਈ। ਆ ਕੋਈ ਸ਼ਾਹੀ ਪਨੀਰ ਬਣਾਉਣਾ ਚਾਹੀਦਾ ਮੇਰੇ ਲਈ।
ਚਾਹ ਲਿਆਓ, ਬਣਾ ਦਿੰਦੇ ਹੁਣੇ।
ਦਾਲ ਬੜੀ ਇਹਨੂੰ ਭੈੜੀ ਲੱਗਦੀ। ਦੇਖੋ, ਮੈਂ ਜ਼ਿੰਦਗੀ ਦਾ ਰਿਸਕ ਲੈਣ ਡਿਆ ਮੈਂ ਵੀ। ਇਹ ਕਹੀ ਜਾਂਦੀ ਹੈ ਵੀ ਛੱਡੀਂ ਨਾ, ਛੱਡੀਂ ਨਾ।
ਤੇ ਇਦਾਂ ਕਿੱਦਾਂ ਚੱਲੂਗੀ? ਛੱਡੀ ਨਾ, ਚੱਲ।
ਚੁੱਪ ਕਰ।
ਚੱਲ ਚੱਲ ਚੱਲ।
ਨਹੀਂ ਨਹੀਂ।
ਰੇਸ ਦੇ, ਰੇਸ ਦੇ, ਰੇਸ ਦੇ, ਰੇਸ ਦੇ, ਮੈਂ ਕਹਿ ਰਿਹਾ। ਕੀ ਕਰਦੀ ਆ ਤੂੰ?
ਭੂਆ ਜੀ, ਧਿਆਨ ਨਾਲ, ਸੱਟ ਸੁੱਟ ਨਾ ਲਾ ਲਿਓ।
ਇਹਨੇ ਚਲਾਈ ਬੜੀ ਵਧੀਆ, ਜਾਣ ਕੇ ਛੱਡਦੀ ਮੈਨੂੰ, ਛੱਡੀ ਨਾ, ਛੱਡੀ ਨਾ ਕਰਦੀ ਆ। ਆਪ ਥੋੜਾ ਕਰੂਗੀ ਤੇ ਫੇਰ ਹੀ ਆ ਨਾ, ਇਦਾਂ ਥੋੜੀ ਗੱਲ ਬਣਨੀ।
ਬਸ ਮੈਂ ਨਹੀਂ, ਮੈਨੂੰ।
ਚਲੋ ਠੀਕ ਆ ਜੀ, ਚੱਲੇ ਆ ਹੁਣ, ਤਿਆਰੀ ਆ। ਲਓ ਜੀ, Activa ਜਿੰਨੀ ਸਿਖਾਈ ਆ, ਹੁਣ ਚੱਲੇ ਆ ਘਰ ਵਾਪਸੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਮਿਲਦੇ ਆ ਅਗਲੇ ਵਲੌਗ 'ਚ। ਠੀਕ ਆ ਜੀ, ਓਕੇ, ਬਾਏ ਗਾਇਸ।
ਕਰਤਾ ਮੈਂ।